ਕਿਵੇਂ ਦੇ ਪ੍ਰਬੰਧ ਹੈ?
ਪਰਮ ਸਤਿਕਾਰਯੋਗ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਹੀਦੀ ਪੰਦਰਵਾੜੇ ਦੌਰਾਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਤਿੰਨ ਦਿਨਾਂ ਦੇ ਸਮਾਗਮ ਦੀ ਸ਼ੁਰੂਆਤ ਹੋ ਗਈ। ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅੱਜ ਗੁਰਦੁਆਰਾ ਗੁਰੂ ਘਰ ਗੜ੍ਹ ਸਦਾਬਰ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਸਵੇਰੇ ਅੱਠ ਵਜੇ ਹੋਈ। ਸੰਗਤਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ। ਜੋ ਮੈਂ ਅੱਜ ਦੇਖਿਆ ਹੈ, ਇੰਨਾ ਜਿੰਨਾ ਅੱਜ ਉਤਸ਼ਾਹ ਸੀ, ਮੈਂ ਪਹਿਲਾਂ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਮੈਂਬਰ ਬਣੇ, ਮੈਂ ਕਦੀ ਨਹੀਂ ਦੇਖਿਆ। ਇੰਨੀਆਂ ਸੰਗਤਾਂ ਨੇ ਸੇਵਾ ਕੀਤੀ ਆ, ਲੰਗਰ ਲਾਏ ਆ, ਜਗ੍ਹਾ ਜਗ੍ਹਾ ਤੇ ਸਾਨੂੰ ਰੋਕ ਰੋਕ ਕੇ ਸੇਵਾ ਕਰਦੇ ਸੰਗਤ ਦੀ, ਔਰ ਬਹੁਤ ਵੱਡਾ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਦੇਖਿਆ ਗਿਆ। ਔਰ ਸ਼੍ਰੋਮਣੀ ਕਮੇਟੀ ਵੱਲੋਂ ਸਾਰੇ ਪ੍ਰਬੰਧ ਆ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਕੀਤੇ ਗਏ, ਭਾਵੇਂ ਉਹ ਰਿਹਾਇਸ਼ ਦੇ ਆ, ਭਾਵੇਂ ਲੰਗਰਾਂ ਦੇ ਆ, ਸਟੈਂਡ ਆ, ਪਾਰਕਿੰਗ ਦਾ, ਸਾਰੇ ਵਧੀਆ ਤਰੀਕੇ ਨਾਲ ਕੀਤੇ ਗਏ। ਚਲੋ ਫੇਰ ਵੀ ਜੇ ਕਿਤੇ ਦਿੱਕਤ ਆਉਂਦੀ ਹੈ, ਫਿਰ ਵੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਦੱਸੋ, ਅਸੀਂ ਉਹਦਾ ਹੱਲ ਕਰਾਂਗੇ। ਸੰਗਤਾਂ ਨੂੰ ਸ਼ੁਰੂ ਤੋਂ ਹੀ ਬੇਨਤੀ ਕੀਤੀ ਆ ਵੀ ਲੰਗਰ ਆ ਜਿਹੜੇ ਸਾਦੇ ਰੱਖਣੇ ਆ, ਬੜੀ ਸਾਦਗੀ ਦੇ ਨਾਲ ਇਹ ਦਿਨ ਮਨਾਉਣੇ ਆ। ਇਹ ਉਹ ਦਿਨ ਨੇ ਜਦੋਂ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ। ਗੁਰੂ ਸਾਹਿਬ ਨੂੰ ਸਰਬੰਸਦਾਨੀ ਦੀ ਉਪਾਧੀ ਮਿਲੀ ਆ। ਦੁਨੀਆ ਦੇ ਵਿੱਚ ਕੋਈ ਨਾ ਅੱਜ ਤੱਕ ਪੈਦਾ ਹੋਇਆ ਔਰ ਨਾ ਆਉਣ ਵਾਲੇ ਸਮੇਂ 'ਚ ਹੋਣਾ। ਇਹ ਸਿਰਫ ਮਾਣ ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਾਂਦਾ, ਜਿਨ੍ਹਾਂ ਨੂੰ ਕਿ ਸਰਬੰਸਦਾਨੀ ਕਿਹਾ ਜਾਂਦਾ। ਕੋਈ ਪੀਰ ਪੈਗੰ- ਪੈਗੰਬਰ, ਔਲੀਆ ਦੁਨੀਆ ਦੇ ਵਿੱਚ ਨਹੀਂ ਹੈਗਾ ਜਿਸਨੇ ਇਹੋ ਜਿਹਾ ਇਤਿਹਾਸ ਸਿਰਜਿਆ ਹੋਵੇ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਹਨਾਂ ਹਾਲਾਤਾਂ ਵਿੱਚ ਛੱਡਿਆ, ਉਹ ਬੜਾ ਲੰਬਾ ਇਤਿਹਾਸ ਆ। ਭਾਵੇਂ ਗੁਰੂ ਸਾਹਿਬ ਨਹੀਂ ਸੀ ਚਾਹੁੰਦੇ ਕਿ ਕਿਲ੍ਹਾ ਛੱਡਿਆ ਜਾਵੇ, ਲੇਕਿਨ ਉਹਨਾਂ ਨੇ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਸੰਗਤ ਨੂੰ ਦੱਸਿਆ ਵੀ ਬਹੁਤ ਵਿਖੜੇ ਪੈਂਡੇ ਆਪਣੇ ਹੋਣੇ ਆ, ਲੇਕਿਨ ਸੰਗ- ਸੰਗਤ ਬਜਿੱਦ ਸੀ। ਉਸ ਕਰਕੇ ਗੁਰੂ ਸਾਹਿਬ ਨੇ ਫੈਸਲਾ ਲਿਆ, ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਔਰ ਉਹਨਾਂ ਮੁਗਲ ਸ਼ਾਸਕਾਂ ਔਰ ਪਹਾੜੀ ਰਾਜਿਆਂ ਨੇ ਆਪਣੇ ਇਸ਼ਟਾਂ ਦੀਆਂ ਕਸਮਾਂ ਖਾਧੀਆਂ।
ਗਊ ਥਾਲੀ 'ਚ ਰੱਖ ਕੇ ਕਸਮ ਖਾਧੀ, ਕੁਰਾਨ ਸ਼ਰੀਫ ਦੇ ਉੱਪਰ ਹੱਥ ਰੱਖ ਕੇ ਕਸਮ ਖਾਧੀ ਵੀ ਅਸੀਂ ਤੁਹਾਡਾ ਕੋਈ ਨੁਕਸਾਨ ਨਹੀਂ ਕਰਾਂਗੇ, ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਦਿਓ। ਲੇਕਿਨ ਜਦੋਂ ਸਰਸਾ ਨਦੀ ਦੇ ਕਿਨਾਰੇ ਤੇ ਆਏ ਗੁਰੂ ਸਾਹਿਬ, ਤਾਂ ਉਹ ਸਾਰੀਆਂ ਕਸਮਾਂ ਭੁੱਲ ਕੇ ਗੁਰੂ ਸਾਹਿਬ ਤੇ ਪਹਾੜੀ ਰਾਜਿਆਂ ਨੇ ਵੀ ਔਰ ਮੁਗਲਾਂ ਨੇ ਵੀ ਹੱਲਾ ਬੋਲਿਆ। ਸਭ ਤੋਂ ਪਹਿਲੀ ਜੰਗ ਉੱਥੇ ਹੋਈ ਪਰਿਵਾਰ ਵਿਛੋੜਾ ਸਥਾਨ ਤੇ, ਜਿਹਦੇ ਵਿੱਚ ਭਾਈ ਮਨੀ ਸਿੰਘ ਦੇ ਬੇਟੇ ਭਾਈ ਉਦੇ ਸਿੰਘ ਜੀ, ਉਹਨਾਂ ਦੀ ਸ਼ਹਾਦਤ ਹੋਈ। ਉਦੇ ਸਿੰਘ ਉਹ ਇਨਸਾਨ ਸੀ ਜਿਹਨੇ ਪ੍ਰਿਥੀ ਚੰਦ ਦੀ ਦਾ ਸੀਸ ਉਹਨਾਂ ਦੇ ਦਰਬਾਰ 'ਚ ਜਾ ਕੇ ਕੱਟ ਕੇ ਗੁਰੂ ਸਾਹਿਬ ਦੇ ਅੱਗੇ ਰੱਖਿਆ ਸੀ। ਭਾਈ ਮਨੀ ਸਿੰਘ ਦੇ ਦੂਸਰੇ ਸੁਪੁੱਤਰ ਭਾਈ ਬਚਿੱਤਰ ਸਿੰਘ, ਉਹ ਵੀ ਸ਼ਹੀਦ। ਜਿਵੇਂ ਇਤਿਹਾਸ ਦੱਸਦਾ ਕਿ ਬਵੰਜਾ ਸ਼ਹੀਦੀਆਂ ਭਾਈ ਮਨੀ ਸਿੰਘ ਦੇ ਪਰਿਵਾਰ ਦੀਆਂ, ਪੰਜ ਬੇਟੇ ਉਹਨਾਂ ਦੇ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਸ਼ਹੀਦ ਹੋਏ। ਉਦੋਂ ਬਾਅਦ ਭਾਈ ਜੀਵਨ ਸਿੰਘ ਦੀ ਗੁਰੂ ਸਾਹਿਬ ਨੇ ਡਿਊਟੀ ਲਾਈ ਕਿ ਉਦੇ ਸਿੰਘ ਸ਼ਹੀਦ ਹੋ ਗਏ ਵੀ ਤੁਸੀਂ ਕਮਾਨ ਸੰਭਾਲੋ। ਭਾਈ ਜੀਵਨ ਸਿੰਘ ਜੀ ਉੱਥੇ ਬੜੀ ਬਹਾਦਰੀ ਨਾਲ ਲੜੇ, ਮੁਗਲਾਂ ਨੂੰ ਗੁਰੂ ਸਾਹਿਬ ਤੱਕ ਨਹੀਂ ਪਹੁੰਚਣ ਦਿੱਤਾ ਔਰ ਉਹ ਵੀ ਸ਼ਹੀਦ ਪ੍ਰਾਪਤ ਕਰ ਗਏ। ਸਰਸਾ ਨਦੀ ਤੋਂ ਜਦੋਂ ਕ੍ਰਾਸ ਕੀਤਾ ਤਾਂ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਗੁਰੂ ਸਾਹਿਬ ਇੱਕ ਪਾਸੇ, ਉਹਨਾਂ ਦੇ ਨਾਲ ਸਾਹਿਬਜ਼ਾਦੇ ਪੰਜ ਪਿਆਰੇ, ਚਾਲੀ ਸਿੰਘ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਭਾਈ ਮਨੀ ਸਿੰਘ ਦੇ ਨਾਲ ਉਹਨਾਂ ਦੇ ਮਹਿਲ ਇੱਕ ਪਾਸੇ। ਅੱਗੇ ਜੋ ਹੋਇਆ ਬਹੁਤ ਵੱਡਾ ਲੰਬਾ ਇਤਿਹਾਸ ਆ।
ਬਹੁਤ ਲੰਬਾ ਇਤਿਹਾਸ ਹੈ।
ਜੇ ਤੁਸੀਂ ਸਮਾਂ ਦੱਸਦੇ ਜ਼ਿਆਦਾ ਹੈ ਤਾਂ ਮੈਂ ਬੋਲ ਸਕਦਾ, ਨਹੀਂ ਉਹਨੂੰ ਸ਼ਾਰਟ ਕਰ।
ਨਹੀਂ, ਅਸੀਂ ਅਸੀਂ ਇਹ ਕਰਦੇ ਹਾਂ ਵੀ ਆਪਾਂ ਇਹ ਥੋੜ੍ਹਾ ਜਿਹਾ ਇਹ ਦੱਸ ਦਿਓ ਵੀ ਸਰਕਾਰੀ ਤੌਰ ਤੇ ਵੀ ਕੋਈ ਸ਼ਿਰਕਤ ਕਰਨ ਦੀ ਉਮੀਦ ਹੈ ਕਿਸੇ?
ਸਰਕਾਰੀ ਤੌਰ ਤੇ ਕੋਈ ਨਾ ਪਹਿਲਾਂ ਸ਼ਿਰਕਤ ਕਰਦਾ, ਨਾ ਹੁਣ ਕਰਨੀ ਕਿਸੇ ਨੇ। ਇਹ ਨਹੀਂ, ਕੋਈ ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈਗਾ।
ਯਾਨੀ ਤੁਹਾਡੇ ਕੋਲ ਇਨਫੋਰਮੇਸ਼ਨ ਕੋਈ ਇਸ ਤਰ੍ਹਾਂ ਦੀ ਨਹੀਂ ਹੈ?
ਸਿਰਫ ਜਿਵੇਂ ਪਹਿਲਾਂ ਦੀਵਾਨ ਸਜਦੇ ਆ, ਉੱਦਾਂ ਹੀ ਗੁਰਮਤਿ ਸਮਾਗਮ ਹੁੰਦੇ ਆ, ਉੱਦਾਂ ਹੀ ਹੋਣੇ ਆ। ਕੀਰਤਨੀ ਜਥੇ, ਢਾਡੀ ਜਥੇ, ਉਹ ਤਿੰਨ ਦਿਨਾਂ ਸਮਾਗਮ ਚੱਲਣੇ ਆ। ਪਰਸੋਂ ਨੂੰ ਸਮਾਪਤੀ ਆ, ਤੇ ਪਰਸੋਂ ਨੂੰ ਦੋ ਢਾਈ ਵਜੇ ਤੱਕ ਸਮਾਪਤੀ ਕਰਨੀ ਹੈ। ਸੋ ਗੁਰੂ ਸਾਹਿਬ ਨੇ ਬੜਾ ਵੱਡਾ ਇਤਿਹਾਸ ਸਿਰਜਿਆ ਚਮਕੌਰ ਸਾਹਿਬ ਦੀ ਜੰਗ ਦਾ, ਵੱਡਾ ਇਤਿਹਾਸ ਆ, ਲਾਸਾਨੀ ਸ਼ਹਾਦਤਾਂ। ਔਰ ਇੱਕ ਇਹਨੂੰ ਜੇ ਚਮਕੌਰ ਸਾਹਿਬ ਜੰਗ ਨੂੰ ਆਪਾਂ ਲਈਏ ਤੇ ਇੱਕ ਅਸਾਮੀ ਜੰਗ ਵੀ ਕਿਹਾ ਜਾ ਸਕਦਾ ਹੈ, ਕਿਉਂ ਇੱਕ ਪਾਸੇ ਮੁਗਲਾਂ ਦੀਆਂ ਦਸ ਲੱਖ ਤੋਂ ਵੀ ਉੱਪਰ ਫੌਜ, ਪਹਾੜੀ ਰਾਜਿਆਂ ਦੀ ਫੌਜ, ਇੱਕ ਪਾਸੇ ਗੁਰੂ ਸਾਹਿਬ, ਚਾਲੀ ਸਿੰਘ, ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਗੁਰੂ ਸਾਹਿਬ ਦੇ ਪਿਆਰੇ, ਔਰ ਉਹਨਾਂ ਨੇ ਜੋ ਇਤਿਹਾਸ ਉੱਤੇ ਸਿਰਜਿਆ, ਉਹ ਦੁਨੀਆ ਦੇ ਵਿੱਚ ਕਦੀ ਨਾ ਹੋਇਆ ਨਾ ਹੋਣਾ। ਵੱਡੇ ਸਾਹਿਬਜ਼ਾਦਿਆਂ ਉੱਤੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਵੀ ਬਚ ਸਨ ਕਿ ਮੈਂ ਵੀ ਸ਼ਹੀਦੀ ਦੇਣੀ ਹੈ, ਮੈਂ ਲੜਾਈ ਲੜੂੰਗਾ, ਪਰ ਨਹੀਂ, ਉਹਨਾਂ ਨੂੰ ਹੁਕਮ ਕੀਤਾ, ਪਿਆਰਿਆਂ ਨੇ ਇਕੱਠੇ ਹੋ ਜਾਣਾ ਪਿਆ। ਇਹ ਵੱਡਾ ਇਤਿਹਾਸ ਹੈ ਗੁਰੂ ਸਾਹਿਬ ਦੀਆਂ। ਆਪਾਂ ਨੂੰ ਮੈਂ ਇਹੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਹਨੂੰ ਸਾਦਗੀ ਨਾਲ ਇਹਨਾਂ ਨੂੰ ਮਨਾਈਏ, ਔਰ ਜਿਵੇਂ ਮੈਂ ਨੌਜਵਾਨ ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਨੂੰ ਬੜੇ ਸਹਿਜ ਤਰੀਕੇ ਨਾਲ ਇਹਨੂੰ ਮਨਾਇਆ ਕਰੋ। ਜਿਵੇਂ ਆਪਾਂ ਟਰੈਕਟਰਾਂ 'ਤੇ ਜਾਂ ਹੋਰ ਮੋਟਰਸਾਈਕਲਾਂ ਪੀਪੀਆਂ ਵਜਾਉਂਦੇ ਫਿਰਦੇ ਹਾਂ ਜਾਂ ਆਪਾਂ ਪਟਾਕੇ ਵਜਾਉਂਦੇ ਹਾਂ, ਇਹ ਇਹਨਾਂ ਦਿਨਾਂ ਵਿੱਚ ਸ਼ੋਭਦੇ ਨਹੀਂ।
ਹੁੱਲੜਬਾਜੀ ਜਿਵੇਂ ਮੈਂ ਅੱਜ ਦੇਖ ਰਿਹਾ ਸੀਗਾ।
ਹਾਂ ਹਾਂ, ਹੁੱਲੜਬਾਜੀ ਨਾ ਸ਼ੋਭਦੀ ਨਹੀਂ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਨਿਮਰਤਾ ਸਹਿਤ ਕਿ ਤੁਸੀਂ ਇਸ ਪਾਸੇ ਧਿਆਨ ਦਿਓ। ਸਿੰਘ ਸਾਹਿਬ ਨਾਲ ਵੀ ਬੇਨਤੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ ਸਾਦੇ ਲੰਗਰਾਂ ਦੀ, ਔਰ ਉਹਨਾਂ ਨੇ ਬਾਈ ਤਰੀਕ ਨੂੰ ਇਹ ਬੇਨਤੀ ਕੀਤੀ ਹੈ, ਤੁਸੀਂ ਉਸ ਦਿਨ ਜਦੋਂ ਬਾਈ ਤਰੀਕ ਨੂੰ ਸਾਹਿਬਜ਼ਾਦਿਆਂ ਦੀ ਵੱਡਿਆਂ ਦੀ ਸ਼ਹਾਦਤ ਹੋਣੀ ਹੈ, ਤਾਂ ਤੁਸੀਂ ਗਿਆਰਾਂ ਵਜੇ ਦੇ ਕਰੀਬ ਪੰਦਰਾਂ ਮਿੰਟ ਜਾਪ ਕਰਨਾ, ਔਰ ਸਤਾਈ ਤਰੀਕ ਨੂੰ ਛੋਟਿਆਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪੰਦਰਾਂ ਮਿੰਟ ਜਾਪ ਕਰਨਾ। ਇਹ ਉਹਨਾਂ ਦੇ ਵੱਲੋਂ ਵੀ ਬੇਨਤੀ ਹੈ। ਸੋ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ। ਸੰਗਤਾਂ ਨੂੰ, ਮੇਰੇ ਨੌਜਵਾਨ ਬੱਚਿਆਂ ਨੂੰ, ਭੈਣਾਂ ਵੀਰਾਂ ਨੂੰ, ਸਭ ਨੂੰ ਬੇਨਤੀ ਹੈ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹਨਾਂ ਸ਼ਬਦਾਂ ਦੇ ਨਾਲ ਫੇਰ ਸਾਰੀ ਸੰਗਤ ਜਿੰਨੀ ਵੀ ਨਾ ਜੋੜ ਮੇਲਾਂ 'ਚ ਸ਼ਾਮਲ ਸ਼ਮੂਲੀਅਤ ਕਰਦੀ ਹੈ, ਉਹਨਾਂ ਆਪਣੇ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦੀ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
Thank you, ਧੰਨਵਾਦ ਜੀ।